ਹੁਣ ਆਪ ਜੀ ਕਹੋਗੇ ਜੀ ਇਹ ਕੱਟੜਤਾ 'ਚ ਬੋਲਣ ਲੱਗ ਪਏ, ਮਨ 'ਚ ਆਵੇਗਾ ਵੀ ਇਹ ਭਾਸ਼ਾ ਸਭ ਸਿੱਖਣੀ ਚਾਹੀਦੀ। ਮੈਂ ਇੱਥੇ ਕਿਹਾ ਗਿਆ ਸਾਂ, ਗੁਰੂ ਨਾਨਕ ਸਾਹਿਬ ਨੇ ਜਦੋਂ ਮੁਗਲ ਆਏ ਨਾ ਜੀ, ਲੋਕਾਂ ਦਾ ਪਤਾ ਸੁਭਾਅ ਕੀ ਹੋ ਗਿਆ? ਪਹਿਲਾਂ ਸਾਡੇ ਤੇ ਵੀ ਕਲਚਰ ਦਾ ਅਸਰ ਪਿਆ ਹੈ ਨਾ। ਪਹਿਲਾਂ ਬੀਬੀਆਂ ਕੋਈ ਪਤੀ ਦਾ ਨਾਂ ਨਹੀਂ ਸੀ ਲੈਂਦੀ, ਕਦੀ ਨਹੀਂ ਸੀ ਲੈਂਦੀ ਨਾ। ਉਹ ਲੈਂਦੇ ਆ ਸਾਰੇ, ਸਾਰੇ ਲੈਂਦੇ ਆ ਨਾ। ਉਹ ਕਿਹਦਾ ਪ੍ਰਭਾਵ ਪਿਆ? ਖਿਮਾ ਕਰ ਦਿਓ, ਉਹਨੂੰ ਗੁੱਸਾ ਨਾ ਕਰਿਓ। ਪ੍ਰਭਾਵ ਇਹ ਤੋਂ ਹੁਣ ਆਪਾਂ ਕਹਾਂਗੇ ਬਰਾਬਰਤਾ ਚਾਹੀਦੀ। ਹੋਇਆ ਕਿ ਗੁਰੂ ਨਾਨਕ ਸਾਹਿਬ ਵੇਲੇ ਜਦੋਂ ਮੁਗਲ ਆਏ ਨੇ, ਉਹਨਾਂ ਨੇ ਸ਼ਬਦ ਵਰਤਦੇ ਸਨ ਮੀਆਂ ਜੀ। ਉਹ ਕਹਿੰਦੇ, ਅੱਗੋਂ ਬੰਦਾ ਕਹਿੰਦਾ ਸੀ ਬੇਗਮ ਸਾਹਿਬਾ, ਇਹ ਸ਼ਬਦ ਸਨ। ਜਦੋਂ ਗੁਰੂ ਨਾਨਕ ਸਾਹਿਬ ਬੋਲੇ, ਮਹਾਰਾਜ ਨੇ ਕਿਹਾ, "ਓ ਲੋਕੋ, ਤੁਸੀਂ ਭਾਸ਼ਾਵਾਂ ਜਿੰਨੀਆਂ ਮਰਜ਼ੀ ਸਿੱਖੋ, ਪਰ ਇੰਨੀ ਗੁਲਾਮੀ ਨਾ ਕਬੂਲ ਕਰੋ ਏ, ਤੁਹਾਡੀ ਮਾਂ ਬੋਲੀ ਵੀ ਤੁਹਾਨੂੰ ਭੁੱਲ ਜਾਏ।" ਘਰ ਘਰ ਮੀਆਂ ਸਭਨਾ ਜੀਆਂ, ਬੋਲੀ ਅਵਰ ਤੁਮਾਰੀ। ਇਹ ਜਿਹੜੀ ਗੁਰਮੁਖੀ ਹੈ, ਇਹ ਖਡੂਰ ਐਵੇਂ ਨਹੀਂ ਵਸਾਇਆ। ਇੱਥੇ ਦੁਨਿਆਵੀ ਲੰਗਰ ਚੱਲੇ, ਇੱਥੇ ਰੂਹਾਨੀਅਤ ਦਾ ਲੰਗਰ ਚੱਲਿਆ। ਗੁਰਮੁਖੋ, ਇੱਥੇ ਵਿੱਦਿਆ ਦਾ ਲੰਗਰ ਚੱਲਿਆ।